ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਅੰਮ੍ਰਿਤਸਰ ਦੇ ਵਿੱਚੋਂ ਬੋਲਦਾ ਪਿਆ ਵਾਂ। ਇਹ ਸੁਲਤਾਨਵਿੰਡ ਨਹਿਰ ਜਿਹੜੀ ਹੈਗੀ ਆ, ਇਹ ਨਹਿਰ ਦੇ ਉੱਤੇ ਜਿਹੜੀ ਆ ਪੁਲ ਬਣਿਆ ਵਾ ਸੁਲਤਾਨਵਿੰਡ ਪਿੰਡ ਵਾਲਾ। ਇਹ ਸੁਲਤਾਨਵਿੰਡ ਪਿੰਡ ਦੇ ਉੱਤੇ ਇਹ ਪੁਲ ਦੇ ਬਿਲਕੁਲ ਨਜ਼ਦੀਕ ਨਹਿਰ ਵਗਦੀ ਆ। ਆ ਤੁਸੀਂ ਨਹਿਰ ਵੇਖ ਸਕਦੇ ਜੇ। ਇਹ ਸਾਰੀ ਜਿਹੜੀ ਨਹਿਰ ਆ, ਇਹ ਪਿੱਛੋਂ ਆ ਰਹੀ ਆ ਸਾਰੀ ਪਹਾੜਾਂ ਦੇ ਵਿੱਚੋਂ ਪਾਣੀ। ਤੇ ਇੱਥੇ ਨਹਿਰ ਦੇ ਕੰਢੇ ਦੇ ਉੱਤੇ ਤੁਸੀਂ ਇਹ ਵੇਖੋ, ਤੁਹਾਨੂੰ ਮੈਂ ਅੱਜ ਇੱਕ ਦ੍ਰਿਸ਼ ਵਿਖਾ ਰਿਹਾ ਵਾਂ। ਇਹ ਕਿਸੇ ਨੇ ਬਹੁਤ ਵੱਡੀ ਬੇਵਕੂਫੀ ਕੀਤੀ ਆ। ਆ ਨਹਿਰ ਦੇ ਉੱਤੇ ਹੀ ਪਹਿਨ ਪਹਿਨਣ ਵਾਲੇ ਜਿਹੜੇ ਕੱਪੜੇ ਹੁੰਦੇ ਆ ਨਾ, ਜਿਨ੍ਹਾਂ ਦੇ ਗਰੀਬਾਂ ਦੇ ਕੋਈ ਕੱਪੜੇ ਕੰਮ ਆਉਣ ਵਾਲੇ ਹੁੰਦੇ ਆ, ਪਾਉਣ ਵਾਲੇ ਜਿਹੜੇ ਕੱਪੜੇ ਆ, ਬਿਲਕੁਲ ਸਹੀ ਕੱਪੜੇ, ਤੇ ਉਹਨਾਂ ਨੂੰ ਕਿਸੇ ਨੇ ਪਤਾ ਨਹੀਂ ਕਿਹੜਾ ਗੁੱਸਾ ਕੱਢਿਆ ਏ ਜਾਂ ਉਹਨੇ ਕਿਹੜੀ, ਵੇਖੋ ਤੁਸੀਂ, ਹਰਕਤ ਕੀਤੀ ਆ ਵੀ ਐਡੀ ਟਰਾਲੀ ਭਰ ਕੇ ਕੱਪੜਿਆਂ ਦੀ ਲਿਆਂਦੀ ਆ ਵੀ ਜਾਂ ਕਿਸੇ ਦੇ ਗਲ 'ਚ ਪੈ ਜਾਣ।
ਪਾਉਣ ਵਾਲੇ।
ਪਰ ਉਸ ਬੰਦੇ ਨੇ ਐਡੀ ਤਗੜੀ ਬੇਵਕੂਫੀ ਕੀਤੀ ਆ ਵੀ ਇਹ ਕੱਪੜਿਆਂ ਨੂੰ ਲਿਆ ਕੇ ਇੱਥੇ ਇਹਨੇ ਅੱਗ ਲਾ ਦਿੱਤੀ ਸਾਰੀ। ਆ ਨਹਿਰ ਵਗਦੀ ਆ ਤੇ ਨਾਲ ਹੀ ਸੜਕ ਵਗਦੀ ਪਈ ਆ। ਆ ਸੁਲਤਾਨਵਿੰਡ ਦਾ ਪੁਲ ਬਿਲਕੁਲ ਆ, ਵੇਖੋ ਪਿਛਲੇ ਬੰਨੇ ਆ ਸਾਰਾ ਸੁਲਤਾਨਵਿੰਡ ਦਾ ਪੁਲ ਆ। ਤੇ ਇਹ ਤੁਹਾਨੂੰ ਮੈਂ ਹੁਣੇ ਦਿਖਾਉਣਾ ਵਾ ਵੀ ਇਹ ਕਿਸ ਤਰ੍ਹਾਂ ਅੱਗ ਵੇਖੋ ਲਾਈ ਆ ਤੇ ਧੂੰਆਂ ਕਿੰਨਾ ਪ੍ਰਦੂਸ਼ਿਤ ਕੀਤਾ ਹੋਇਆ ਇਹਨੇ। ਆ ਸਾਰੇ ਹਰਿਆਲੀ ਦੇ ਦਰਖਤ ਜਿੰਨੇ ਵੀ ਆ ਨਾ, ਸਾਰੇ ਲਾਗੇ ਲਾਗੇ ਸੜ ਕੇ ਸੁਆਹ ਹੋ ਚੱਲੇ ਆ। ਮੇਰੇ ਵੀਰ ਜੀ, ਇਹ ਬੰਦੇ ਦਾ ਪਤਾ ਕਰੋ ਤੇ ਵੱਧ ਤੋਂ ਵੱਧ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹਨੇ ਕੁਦਰਤ ਕੁਦਰਤ ਦੇ ਨਾਲ ਇਹਨੇ ਖਿਲਵਾੜ ਕੀਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।